ਪ੍ਰੀਤ ਸਿੰਘ ਜੀ।
ਹਾਂਜੀ।
ਹਾਂਜੀ।
ਤੁਹਾਡੇ ਕੌਣ ਸੀ ਜਿਹਨਾਂ ਦੀ?
ਫਾਦਰ ਸਾਹਿਬ ਮੇਰੇ।
ਅੱਛਾ ਜੀ, ਤੁਹਾਨੂੰ ਕਦੋਂ ਪਤਾ ਲੱਗਾ?
ਇਹ ਸਾਨੂੰ ਨਾ ਫੋਨ ਆਇਆ ਸ਼ਨੀਵਾਰ ਵੀ ਇੱਦਾਂ ਐਕਸੀਡੈਂਟ ਹੋਇਆ ਵਾ, ਸਾਨੂੰ ਇੱਦਾਂ ਦੱਸਿਆ ਗਿਆ ਵਾ।
ਅੱਛਾ ਜੀ।
ਅਤੇ ਪਰ ਜਦੋਂ ਲੈ ਕੇ ਆਏ ਆਪਾਂ ਉਹਨਾਂ ਨੂੰ, ਦੂਜੇ ਤੀਜੇ ਦਿਨ ਬਾਅਦ ਜਦ ਹੋਸ਼ ਆਈ ਤਾਂ ਫਿਰ ਮੈਨੂੰ ਇਹ ਚੀਜ਼ ਲਿਖ ਕੇ ਦਿੱਤੀ ਆ ਵੀ ਮੇਰਾ ਐਕਸੀਡੈਂਟ ਨਹੀਂ ਹੋਇਆ, ਵੀ ਮੇਰਾ ਮਤਲਬ ਕਿ ਤਿੰਨ ਬੰਦਿਆਂ ਨੇ ਮੈਨੂੰ ਖਿਲਾਰਿਆ ਵਾ, ਕੁੱਟਮਾਰ ਕੀਤੀ ਆ। ਉਹਨਾਂ ਨੇ ਮੈਨੂੰ ਇੱਦਾਂ ਦੱਸਿਆ ਵਾ।
ਉਹਨਾਂ ਨੇ ਕੋਈ ਨਾਮ ਨੂੰ ਕੋਈ ਪਤਾ ਲੱਗਾ?
ਨਾਮ ਸਾਨੂੰ ਉਹਨਾਂ ਦੇ ਉਹਨਾਂ ਦੇ ਨਾਮ ਨਹੀਂ ਸਾਨੂੰ ਪਤਾ, ਪਰ ਅਸੀਂ ਜਿਹੜਾ ਏ ਐਸ I ਸੀ ਜਿਹੜਾ ਆਇਆ ਮੌਕੇ 'ਤੇ, ਜੋਗਿੰਦਰ ਸਿੰਘ ਏ ਐਸ I, ਥਾਣਾ ਉਹ ਕਿਹੜੀ ਚੌਂਕੀ, ਬੱਲ ਕਲਾਂ ਚੌਂਕੀ, ਠੀਕ ਆ।
ਬੱਲ ਕਲਾਂ ਚੌਂਕੀ,
ਉਹਨੂੰ ਅਸੀਂ ਫੋਨ ਕੀਤੇ, ਦਿਨ 'ਚ ਪੰਜਾਹ ਫੋਨ ਕਰੀਦੇ ਸੀ ਅਤੇ ਰਿਕੁਐਸਟ ਵੀ ਭਾਅ ਜੀ ਸਾਡੀ ਰਿਪੋਰਟ 'ਤੇ ਲਿਖੋ ਵੀ ਉਹ ਡ ਜਾਂ ਡਾਕਟਰ ਸਾਹਿਬ ਕਹਿੰਦੇ ਆ ਵੀ ਇਹ ਐਕਸੀਡੈਂਟ ਨਹੀਂ ਹੋਇਆ, ਇਹ ਕੁੱਟਮਾਰ ਹੋਈ ਆ, ਅਤੇ ਉਹ ਅੱਗੋਂ ਆਪ ਆਪਣੇ ਵੱਲੋਂ ਕਹੀ ਜਾਂਦਾ ਵੀ ਨਹੀਂ, ਇੱਦਾਂ ਦੇ ਐਕਸੀਡੈਂਟ ਹੀ ਹੋਇਆ।
ਬੜੀਆਂ ਰਿਕੁਐਸਟਾਂ
ਕਹਿੰਦਾ ਕਹਿੰਦਾ ਮੈਂ ਹੁਣ ਵੀਹਾਂ ਮਿੰਟਾਂ ਦੇ ਵਿੱਚ ਐਕਸੀਡੈਂਟ ਵਾਲੀ ਜਗ੍ਹਾ ਤੋਂ ਵੀ ਹੋਇਆ, ਹਾਲੇ ਪੇਸ਼ੈਂਟ ਐਡਮਿਟ ਵੀ ਨਹੀਂ ਹੋਇਆ, ਉਹ ਪਹਿਲਾਂ ਹੀ ਆ ਗਿਆ ਵਾ ਵੀ ਇਹ ਕਿਹੜੇ ਤਰੀਕੇ ਨਾਲ? ਜਾਂ ਤਾਂ ਉਹ ਨਾਲ ਉਹਦੇ ਫੋਨ ਕਰਤਾ ਉਹਨਾਂ ਨੇ ਪਹਿਲਾਂ ਹੀ, ਪੈਸੇ ਪੂਸੇ ਚੜ੍ਹ ਗਏ ਉਹਨੂੰ, ਉਹਨਾਂ ਦੀ ਪਹਿਲਾਂ ਹੀ ਪਲੈਨਿੰਗ ਸੀ, ਹੈ ਨਾ।
ਪੁਲਿਸ ਗੁੰਮਰਾਹ ਕਰਦੀ ਪਈ ਆ।
ਅਸੀਂ ਉਹਨੂੰ ਦਿਨ 'ਚ ਪੰਜਾਹ ਫੋਨ ਕਰੀਦੇ ਸੀ, ਸਾਡੇ ਪੰ ਫੋਨ ਕਰਨ 'ਤੇ ਵੀ ਨਹੀਂ ਸੀ ਉਹ ਆਉਂਦਾ।
ਹੁਣ ਕੀ ਕਾਰਵਾਈ ਤੇ ਮੰਗ ਕਰਦੇ ਤੁਸੀਂ ਭਾਜੀ?
ਅਤੇ ਅਤੇ ਉਹ ਜਿਹੜੇ ਬੰਦਿਆਂ ਨੇ ਸੱਟ ਲਾਈ ਆ, ਉਹਨਾਂ 'ਤੇ ਉਹਨਾਂ 'ਤੇ ਵੀ ਨਾਲ ਕਾਰਵਾਈ ਹੋਣੀ ਚਾਹੀਦੀ ਅਤੇ ਨਾਲ ਇਹ ਚਾਰ ਸੌ ਵੀਹ ਦਾ ਇਹ 'ਤੇ ਹੋਣਾ ਚਾਹੀਦਾ ਵਾ, ਏ ਐਸ I Joginder Singh 'ਤੇ, ਠੀਕ ਆ।
ਜਿਹੜੇ ਤਿੰਨ ਬੰਦਿਆਂ ਨੇ ਸੱਟ ਵਾਲੀ ਤਿੰਨ ਸੌ ਦੋ ਹੋਣੀ ਚਾਹੀਦੀ ਉਹਨਾਂ ਤੇ,
ਏ ਐਸ I 'ਤੇ ਵੀ ਨਾਲ ਹੀ ਹੋਣੀ ਚਾਹੀਦੀ ਆ, ਠੀਕ ਆ।
ਇਹ ਐਸੇ ਦੀ ਚਾਰ ਸੌ ਵੀਹ ਹੋਣੀ ਚਾਹੀਦੀ।
ਜੋਗਿੰਦਰ ਸਿੰਘ ਚਾਰ ਸੌ ਵੀਹ ਦੀ ਹੋਣੀ ਚਾਹੀਦੀ ਆ, ਕਿਉਂ ਆਪਾਂ ਫੋਨ ਕਰਦੇ ਨੇ, ਸਾਡੀ ਫ- ਪੂਰੀ ਗੱਲ ਵੀ ਨਹੀਂ ਸੁਣਦਾ ਅਤੇ ਫੋਨ ਕੱਟ ਦਿੰਦਾ ਸੀ, ਠੀਕ ਆ।
ਹੁਣ ਜਿਹੜੇ ਮੌਕੇ ਤੇ ਪੁਲਿਸ ਇਹਨਾਂ ਨੇ ਤੁਹਾਡੇ ਵੱਲ ਕੀ ਆਸ਼ਵਾਸਨ ਦਵਾਇਆ ਗਿਆ?
ਇਹ ਤਾਂ ਕਹਿੰਦੇ ਆ ਵੀ ਕਰਾਂਗੇ ਕਾਰਵਾਈ, ਪਰ ਨਹੀਂ, ਇਹ ਵੀ ਨਹੀਂ ਕੁਛ ਕਰਦੇ ਪਏ, ਇਹ ਵੀ ਨਹੀਂ ਕੋਈ ਕਾ- ਇਹ
ਅਗਰ ਤੁਹਾਡੀ ਸੁਣਵਾਈ ਨਾ ਹੋਈ ਤਾਂ ਅੱਗੋਂ ਤੁਹਾਡਾ ਸਟੈਪ ਕੀ ਹੋਊਗਾ?
ਅਤੇ ਅੱਗੋਂ ਫਿਰ ਆਪਾਂ ਧਰਨਾ ਲਾਵਾਂਗੇ, ਏਅਰਪੋਰਟ ਰੋਡ ਜਾਮ ਕਰਾਂਗੇ ਜੇ ਨਹੀਂ ਇਹ ਕੁਛ ਕਰਦੇ ਤਾਂ।
ਏਅਰਪੋਰਟ ਨੂੰ ਜਾਮ ਕਰਾਂਗੇ।
ਮੇਰਾ ਨਾਮ ਧਿਆਨ ਸਿੰਘ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਅਸੀਂ ਤਰਨਤਾਰਨ ਰੋਡ ਖਾਲਸਾ ਨਗਰ ਰਹਿੰਦਾ ਜੀ ਮੈਂ।
ਹਾਂਜੀ, ਤੇ ਕੀ ਗੱਲ ਹੋਈ ਹੈ ਜੀ ਇਹ?
ਉਹ ਭਰਾ ਸੀ ਸਾਡਾ, ਉਹਨਾਂ ਦੀ ਜੀ ਬੱਤੀ ਸਾਲ ਹੋ ਗਏ ਉੱਥੇ ਦੁਕਾਨ ਪਾਈ ਨੂੰ, ਬੱਤੀ ਤੇਤੀ ਸਾਲ ਹੋ ਗਏ ਆ।
ਕਿਹੜੀ ਜਗ੍ਹਾ ਤੇ?
ਦਬੁਰਜੀ ਪਿੰਡ ਆ ਫਤਿਹਗੜ੍ਹ ਰੋਡ 'ਤੇ।
ਅੱਛਾ ਜੀ।
ਤੇ ਉਹ ਆ ਰਿਹਾ ਸੀ ਯਾਰ ਦੁਕਾਨ ਬੰਦ ਕਰਕੇ, ਤੇ ਰਾਹ 'ਚੋਂ ਤਿੰਨ ਬੰਦੇ ਪਏ ਉਹਨਾਂ ਨੂੰ, ਤੇ ਨਾਲੇ ਤੇ ਕੁੱਟਮਾਰ ਕੀਤੀ ਆ।
ਅੱਛਾ ਜੀ। ਅੱਛਾ ਜੀ।
ਕੁੱਟਮਾਰ ਕਰਕੇ ਤੇ ਮੁੜ ਕੇ ਐਕਸੀਡੈਂਟ ਦਾ ਬਣਾਤਾ, ਭੱਜ ਵੀ ਐਕਸੀਡੈਂਟ ਹੋਇਆ।
ਅੱਛਾ ਜੀ।
ਹਾਂ, ਤੇ ਉਹ ਹੁਣ ਉਹਨਾਂ ਦੀ ਕੱਲ੍ਹ ਡੈਥ ਹੋ ਗਈ ਆ, ਕੱਲ੍ਹ ਛੇ ਕੁ ਵਜੇ ਨਾਲ।
ਕੀ ਨਾਮ ਸੀ ਉਹਨਾਂ ਦਾ ਜੀ? ਕਿੰਨੀ
ਉਹਨਾਂ ਦਾ ਨਾਂ ਗਿਆਨ, ਡਾਕਟਰ ਗਿਆਨ ਸਿੰਘ ਕਹਿੰਦੇ ਹਾਂ ਅਸੀਂ ਉਹਨੂੰ।
ਕਿਸ ਚੀਜ਼ ਦਾ ਕੰਮ ਕਰਦੇ ਸੀ? ਕਿੰਨੀ ਕਿਸ ਚੀਜ਼ ਦਾ ਕੰਮ ਕਰਦੇ ਸੀ ਉਹ?
ਉਹ ਜੀ ਦੁਕਾਨ ਸੀ ਉਹਨਾਂ ਦੀ ਡਾਕਟਰੀ ਦੀ।
ਅੱਛਾ ਜੀ।
ਹਾਂਜੀ।
ਤੇ ਕੋਈ ਸਾਹਮਣੇ ਸੀਸੀਟੀਵੀ ਵਗੈਰਾ ਆਈ ਕੋਈ ਸਾਹਮਣੇ?
ਹੋਰ ਤੇ ਜਾ ਹਾਂਜੀ, ਉਹ ਪਤਾ ਨਹੀਂ ਰੋਡ 'ਤੇ ਕੈਮਰੇ ਹੈਗੇ ਆ ਕਿ ਨਹੀਂ ਹੈਗੇ, ਉਹ ਤੇ ਪਤਾ ਨਹੀਂ ਜੀ।
ਹੁਣ ਮੰਗ ਕੀ ਕਰਦੇ ਤੁਸੀਂ?
ਹੁਣ ਉਹ ਉਹਨਾਂ 'ਤੇ ਕਾਰਵਾਈ ਪੂਰੀ ਹੋਣੀ ਚਾਹੀਦੀ ਆ। ਹੁਣ ਏ ਐਸ ਆਈ ਕੋਲ ਅਸੀਂ ਦੋ ਵਾਰੀ ਗਏ, ਉਹਨੇ ਵੀ ਨਹੀਂ ਸਾਡੀ ਸੁਣੀ, ਤੇ ਉਹਦੇ ਨਾਲ ਹੀ ਹੁਣ ਇਹ ਸਰਾਰ ਹੋਣੀ, ਜੋ ਵੀ ਕ- ਕਰਨਗੇ ਉਹ ਕਰਨਗੇ।
ਇਹ ਮਾਮਲਾ ਹੈ ਜੀ, ਪਹਿਲੇ ਸਤਾਰਾਂ ਤਰੀਕ ਦੀ ਗੱਲ ਆ, ਸੱਤ ਅੱਠ ਵਜੇ ਦੀ।
ਇੱਕ ਮੋਟਰਸਾਈਕਲ ਡਿੱਗਾ ਸੀਗਾ, ਡਿੱਗੇ ਨੂੰ ਅਹ, ਸਾਡੇ ਹੀ ਕਰਮਚਾਰੀ ਨੇ ਦਾਖਲ ਕਰਵਾਇਆ ਸੀਗਾ। ਦਾਖਲ ਕਰਵਾਇਆ ਤੇ ਇਹ ਸ਼ੱਕ ਤੌਰ ਤੇ ਕਹਿੰਦੇ ਆ ਵੀ ਜਿਨ੍ਹਾਂ ਦੇ ਵਿੱਚ ਮੋਟਰਸਾਈਕਲ ਲੱਗਾ ਵਾ, ਉਹਨਾਂ ਨੇ ਮਾਰਕੁੱਟ ਕੀਤੀ ਤੇ ਮੌਤ ਹੋਈ ਆ। ਇਹ ਹੁਣ ਅਸੀਂ ਪਰਚਾ ਦੇ ਦਿੱਤਾ ਵਾ, ਜੋ ਡਾਕਟਰ ਦੀ ਰਿਪੋਰਟ ਆਊਗੀ ਉਹਦੇ ਆਧਾਰ ਤੇ ਆਪਾਂ ਕਾਰਵਾਈ ਅਗਲੀ ਕਰ ਦਿਆਂਗੇ।
ਸਰ, ਜਿੱਥੇ ਹੋਇਆ ਕੋਈ ਲਾਗੇ ਸ਼ਾਗੇ ਕੈਮਰੇ ਵਗੈਰਾ ਲੱਗੇ ਆ ਤੁਹਾਡੇ ਵੱਲੋਂ? ਕੋਈ ਛਾਣਬੀਣ ਕੀਤੀ ਗਈ ਹੈ ਕਿ ਨਹੀਂ?
ਜਿਹੜਾ ਆਈ ਉਹ ਉਹਨੂੰ ਪੁੱਛਿਆ, ਮੈਂ ਹੁਣ ਆਪਣੇ ਤੌਰ ਤੇ ਤਫਤੀਸ਼ ਕਰ ਰਿਹਾ ਵਾਂ, ਜਾ ਕੇ ਇੱਥੋਂ ਪੋਸਟਮਾਰਟਮ ਕਰਾ ਕੇ ਮੈਂ ਦੇਖਦਾ ਵੀ ਕੈਮਰੇ ਹੋਏਗੇ ਤਾਂ ਆਪਾਂ ਕੈਮਰੇ ਫੁਟੇਜ ਦੇਖਾਂਗੇ ਜਾ ਕੇ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਤੁਹਾਡੇ ਵੱਲੋਂ?
ਬਿਲਕੁਲ ਮਿਲੇਗਾ ਜੀ। ਜਿਹੜੀ ਕਾਰਵਾਈ ਪ- ਪਰਚਾ ਤਾਂ ਆਪਾਂ ਦੇ ਦਿੱਤਾ ਵਾ, ਜਿਹੜੀ ਉਹ ਜੁਰਮ ਤਬਦੀਲ ਕਰਨਾ ਪਊਗਾ ਉਹ ਜ਼ਰੂਰ ਕਰਾਂਗੇ ਜੀ।
ਸਰ, ਜਿਹੜਾ ਵੀ ਦੋਸ਼ੀ ਹੋਏਗਾ ਤਾਂ ਕਾਰਵਾਈ ਕੀਤੀ ਜਾਏਗੀ। ਇੱਕ ਮਿੰਟ ਸਰ।